ਪਰ ਇੱਕ ਸੜਕਾਂ ਦੇ ਉੱਤੇ ਜਿਹੜਾ ਵਿਰੋਧ ਨਜ਼ਰ ਆ ਰਿਹਾ, ਤੁਸੀਂ ਤਾਂ ਬਹੁਤ ਸਾਰੇ ਉਮੀਦਵਾਰਾਂ ਦੇ ਨੱਕ 'ਚ ਇੰਨਾ ਦਮ ਕੀਤਾ ਕਿ ਆਪਣੇ ਆਪ ਨੂੰ ਨਾਮ ਹੀ ਬਦਲ ਲਏ ਉਹਨਾਂ ਨੇ। Hans Raj Hans ਤੋਂ ਕਹਿੰਦੇ ਮਿੰਤਰਾਜ ਮਿੰਤ ਬਣਾ ਛੱਡਿਆ ਮੈਨੂੰ।
ਨਾ, ਐ ਨਹੀਂ ਹੈ। ਦੇਖੋ, ਅਸੀਂ ਤਾਂ ਉਹਨਾਂ ਨੂੰ ਕਹਿੰਦੇ ਆ ਵੀ ਯਾਰ ਵਿਰੋਧ ਨਹੀਂ ਕਰਦੇ, ਤੁਸੀਂ ਸਾਡੇ ਨਾਲ ਬਹਿ ਜਾਓ, ਕੈਮਰਾ ਚੱਲਣ ਦਿਓ, ਅਸੀਂ ਸਵਾਲ ਕਰਦੇ, ਤੁਸੀਂ ਜਵਾਬ ਦੇ ਦਿਓ, ਅਸੀਂ ਵਾਇਰਲ ਕਰ ਦਾਂਗੇ। ਉਹ ਭੱਜਦੇ ਨੇ ਵੀ ਅਸੀਂ ਤਾਂ ਜਵਾਬ ਹੀ ਨਹੀਂ ਦੇਣੇ। ਉਹਦਾ ਜਦੋਂ ਕਸ਼ਮਕਸ਼ ਹੁੰਦੀ ਆ, ਪ੍ਰਸ਼ਾਸਨ ਲਿਆਉਂਦਾ ਵੀ ਭਾਈ ਜਵਾਬ ਦੇ ਦਿਓ। ਅਸੀਂ ਕਹਿੰਦੇ ਤੁਸੀਂ ਆਪਦਾ ਕੰਮ ਕਰੀ ਜਾਓ, ਉਹਨਾਂ ਨਾਲ ਤਾਂ ਵੱਡੀ ਫੋਰਸ ਹੈਗੀ ਆ, ਠੀਕ ਆ, ਸਾਨੂੰ ਧੱਕ ਕੇ ਪਿੱਛੇ ਰੱਖ ਲੈਂਦੀ ਆ।
ਤੁਸੀਂ ਜਿਹੜਾ ਵਿਰੋਧ ਕਰ ਰਹੇ ਆ ਪਿੰਡਾਂ ਵਿੱਚ ਜਥੇਬੰਦਕ ਤੌਰ ਦੇ ਉੱਤੇ, ਜਿਹੜਾ ਲੀਡਰਾਂ ਨੂੰ ਸਥਾਨਕ ਪੱਧਰ ਤੇ ਸੁਨੇਹੇ ਲਾਏ ਹੋਏ ਆ, ਉਹਨਾਂ ਨੂੰ ਕੋਈ ਪ੍ਰੋਪਰ ਬਣਾ ਕੇ ਭੇਜਿਆ ਕਿ ਆਪਣੇ ਵਿਰੋਧ ਕਰਨ ਦਾ ਤਰੀਕਾ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ?
ਹਾਂ ਦੇਖੋ, ਬਕਾਇਦਾ ਅਸੀਂ ਤਾਂ ਸਵਾਲਾਂ ਦੇ ਪੋਸਟਰ ਲਾਏ, ਬੈਨਰ ਲਾਏ ਹੋਏ ਆ ਵੀ ਇਹੀ ਸਵਾਲ ਆਪਾਂ ਕਰਨੇ ਆ। ਉਹ ਸਵਾਲ ਵੀ ਉਹੀ ਕਰਦੇ ਆ, ਕੋਈ ਸਵਾਲ ਤਾਂ ਅੱਡ ਨਹੀਂ ਕਰਦੇ ਹੈਗੇ। ਹਾਂ, ਕੋਈ ਲੋਕਲ ਮੁੱਦਾ ਹੋਵੇ, ਹੁਣ ਤਾਂ ਸਵਾਲ ਤਾਂ aam aadmi party ਨੂੰ ਵੀ ਕੀਤੇ ਹੀ ਆ ਲੋਕਾਂ ਨੇ। ਤਾਂ ਪਹਿਲੀ ਗੱਲ ਸਾਡੇ ਤੋਂ ਇਲਾਵਾ ਵੀ ਕੋਈ ਸਵਾਲ ਕਰ ਲਵੇ, ਇਹ ਜਨਤਾ ਦਾ ਜਮਹੂਰੀ ਹੱਕ ਆ, ਅਸੀਂ ਉਹਨਾਂ ਨੂੰ ਤਾਂ ਨਹੀਂ ਸਿਖਾ ਕੇ ਕਰਦੇ।
ਪਰ ਕਈ ਥਾਵਾਂ ਦੇ ਉੱਤੇ ਇਸ ਤਰ੍ਹਾਂ ਪੇਸ਼ ਹੋਇਆ ਕਿ ਜਿਹੜਾ ਵਿਰੋਧ ਹੈ ਉਹ ਭਾਵੇਂ ਉਧਰੋਂ ਇੱਟਾਂ ਰੋੜੇ ਚੱਲਣ ਚਾਹੇ ਜਿਸ ਪਾਸੇ ਮਰਜ਼ੀ ਹੋ, ਉਹ ਹਿੰਸਕ ਜਿਹਾ ਰੂਪ ਬਣ ਕੇ ਕਿਤੇ ਬਦਨਾਮ ਤਾਂ ਨਹੀਂ ਹੋ ਜਾਊਗਾ ਅੰਦੋਲਨ, ਜਾਂ ਕਿਸਾਨ ਦੂਜੇ ਦੇਸ਼ ਵਿੱਚ ਕਿਸੇ ਇਸੇ ਸਿਰ ਦੇ ਉੱਤੇ ਫਾਇਦਾ ਲੈਂਦੇ ਫਿਰਨ ਕੱਲ੍ਹ ਨੂੰ?
ਨਾ ਦੇਖੋ, ਸਾਡੇ ਵਾਲੇ ਪਾਸੋਂ ਤਾਂ ਰੋੜਾ ਅਜੇ ਤੱਕ ਨਹੀਂ ਕੋਈ ਚੱਲਿਆ, ਉਹਨਾਂ ਵੱਲੋਂ ਚੱਲੇ ਆ। ਦੇਖੋ, ਅਸੀਂ ਤੁਹਾਡੇ ਚੈਨਲ ਤੇ ਕਹਿੰਦੇ ਆ, ਕਿਸੇ ਲੀਡਰ ਦੇ ਕੱਪੜੇ ਪਾੜਨੇ, ਉਹਦੀ ਗੱਡੀ ਤੇ ਕੋਈ ਹਮਲਾ ਕਰਨਾ, ਕਿਸੇ ਦੇ ਕੋਈ ਰੋੜਾ ਮਾਰਨਾ, ਸਾਡਾ ਕੋਈ ਪ੍ਰੋਗਰਾਮ ਨਹੀਂ ਹੈ। ਹਾਂ, ਅਸੀਂ ਤਾਂ ਪੀਸਫੁਲੀ ਸਵਾਲ ਕਰਨੇ ਆ ਤੇ ਕਾਲੇ ਝੰਡੇ ਵਿਖਾਉਣੇ। ਹਾਂ, ਇਹ ਸਰਕਾਰ ਆਪਦੇ ਬੰਦੇ ਵਾੜ ਕੇ ਜ਼ਰੂਰ ਬਦਨਾਮ ਕਰ ਸਕਦੀ ਸਾਨੂੰ।
ਕਿਉਂਕਿ ਇੱਕ ਥਾਂ ਦੇ ਉੱਤੇ ਜਿਹੜੀ ਕੱਲ੍ਹ ਤਸਵੀਰ ਦੇਖਣ ਨੂੰ ਮਿਲੀ, ਉਹਦੇ ਵਿੱਚ ਤੁਹਾਡੀ ਜਥੇਬੰਦੀ ਸ਼ਾਇਦ ਨਹੀਂ ਪਰ ਹੋਰ ਜਥੇਬੰਦੀਆਂ ਸੀ। ਉੱਥੇ ਗੱਲਾਂ ਆਈਆਂ ਕਿ ਇੱਕ ਤਾਂ WTO ਦੇ ਮੁਰਦਾਬਾਦ ਦਾ ਨਾਅਰਾ ਲਾਓ, ਕੇਂਦਰ ਸਰਕਾਰ ਮੁਰਦਾਬਾਦ ਦਾ ਨਾਅਰਾ ਲਾਓ, ਔਰ ਨਾਲ ਕਿਹਾ ਗਿਆ ਕਿ ਮੋਦੀ ਮੁਰਦਾਬਾਦ ਦਾ ਨਾਅਰਾ ਲਾਓ ਹੰਸਰਾਜ ਹੰਸ ਨੂੰ। ਉਹ ਹੁਣ ਹੱਕੇ ਬੱਕੇ ਰਹਿ ਗਏ ਕਿ ਮੈਂ ਕਿਵੇਂ ਲਾਵਾਂ।
ਹਾਂ ਦੇਖੋ, ਮੈਂ ਤਾਂ ਇਹ ਵੀਡੀਓ ਦੇਖੀ ਨਹੀਂ ਹੈਗੀ। ਸੱਚੀਓ WTO ਮੁਰਦਾਬਾਦ ਤਾਂ ਕਹਿਣਾ ਚਾਹੀਦਾ ਹੰਸਰਾਜ ਹੰਸ ਨੂੰ, ਇਹ ਕੋਈ ਵੱਡਾ, ਉਹ ਤਾਂ ਦੁਨੀਆ ਨੂੰ ਮਾਰ ਰਹੀ ਆ। ਹਾਂ, ਮੋਦੀ ਮੁਰਦਾਬਾਦ ਨਾ ਕਹਿੰਦੇ ਜ਼ਰੂਰ ਮੋਦੀ ਦੀ, ਜੇ ਮੋਦੀ ਸਾਹਿਬ ਨੇ ਕੋਈ ਗਲਤੀ ਕੀਤੀ ਉਹ ਆਲੋਚਨਾ ਤੁਹਾਨੂੰ ਕਰ ਹੀ ਲੈਣੀ ਚਾਹੀਦੀ ਸੀ, ਸਾਡੇ ਪ੍ਰਧਾਨ ਮੰਤਰੀ ਸਹੀ ਨਹੀਂ ਚੱਲੇ। ਹਾਂ ਨਾ, ਹੁਣ ਦੇਖੋ ਨਾ, ਇਹ ਤਾਂ ਇੱਕ ਨੈਚੁਰਲ ਸਵਾਲ ਆ ਗਿਆ ਨਾ ਲੋਕਾਂ ਦਾ। ਲੋਕ ਚਾਹੁੰਦੇ ਨੇ ਵੀ ਭਾਈ ਤੂੰ ਸੱਚਾ ਸਾਡਾ ਨੁਮਾਇੰਦਾ, ਤਾਂ ਲਾ ਪਾਉਂਦੇ ਆ। ਠੀਕ ਹੈ, ਉਹਨਾਂ ਦੀ ਮਜਬੂਰੀ ਸੀ, ਉਹ ਆਪਣੇ ਪ੍ਰਧਾਨ ਮੰਤਰੀ ਦਾ ਨਾਅਰਾ ਨਹੀਂ ਸੀ ਲਾ ਸਕਦੇ, ਇਹ ਸਾਨੂੰ
ਚਲੋ ਆਪਾਂ ਨਾਵਾਂ 'ਚ ਨਾ ਵੀ ਪਈਏ, ਕਿਉਂਕਿ ਓਵਰਆਲ ਵੀ ਦੇਖੀਏ ਜਿੰਨੇ ਉਮੀਦਵਾਰ ਨੇ, ਚਾਹੇ ਹਰਿਆਣਾ ਹੈ ਚਾਹੇ ਪੰਜਾਬ ਹੈ, ਯੂਪੀ ਦਾ ਵੀ ਕੁਝ ਏਰੀਆ, ਖਾਸ ਕਰਕੇ lakhimpur kheri ਵਾਲੇ ਕਾਂਡ 'ਚ ਸੁਪਰੀਮ ਕੋਰਟ ਦੀਆਂ ਵੀ ਅਹਿਮ ਟਿੱਪਣੀਆਂ ਆ ਰਹੀਆਂ, ਤਾਂ ਤੁਸੀਂ ਇਹਨਾਂ ਸਾਰਿਆਂ ਨੂੰ ਕੰਸੀਡਰ ਕਰਦੇ ਹੋ ਆਪਣੀਆਂ ਬੈਠਕਾਂ ਦੇ ਵਿੱਚ, ਕਿਉਂਕਿ ਲੜਾਈ ਹੁਣ ਲੰਬੀ ਹੋ ਗਈ ਹੈ ਚੋਣ ਜਾਬਤੇ ਕਰਕੇ?
ਹਾਂ ਦੇਖੋ, ਕਿਉਂਕਿ ਜਿਹੜੇ ਜਿਹੜੇ ਵੀ ਕੋਰਟ 'ਚ ਮਸਲੇ ਜਾ ਰਹੇ ਨੇ, ਇਹ ਆਜ਼ਾਦ ਪਟੀਸ਼ਨਾਂ ਨੇ। ਹਾਂ, ਉਹ 'ਤੇ ਕੋਈ ਸਾਡੇ ਕੋਲ ਕੀ ਸਹਿਯੋਗ ਮੰਗਦਾ ਉਹੀ ਵਿਚਾਰ ਲੈਂਦੇ, ਬਾਕੀ ਤਾਂ ਉਹਨਾਂ ਦਾ। ਅਸੀਂ ਤਾਂ ਸੰਘਰਸ਼ਾਂ 'ਤੇ ਟੇਕ ਰੱਖੇ ਤੇ ਸੰਘਰਸ਼ ਲੜ ਰਹੇ, ਭਾਵੇਂ ਕਿੰਨਾ ਲੰਮਾ ਹੋ ਜੇ, ਸਵਾਲ ਇਹ ਨਹੀਂ ਹੈ। ਸਵਾਲ ਹੈ ਸਾਡੀ ਗੱਲ ਸੱਚੀ ਆ, ਸਾਡਾ ਸੰਘਰਸ਼ ਕਰਨਾ ਮਜਬੂਰੀ ਆ, ਸਾਥੋਂ ਹੱਲ ਕੋਈ ਹੋਰ ਹੈ ਨਹੀਂਗਾ।
ਹੁਣ ਤੱਕ ਜਦੋਂ ਦਾ ਅੰਦੋਲਨ ਸ਼ੁਰੂ ਕੀਤਾ ਇਹ ਵਾਲਾ ਪੜਾਅ ਦੂਜਾ, ਮੰਗਾਂ ਉਹੀ ਨੇ ਜਿਹੜੀਆਂ ਵਿੱਚ ਵਿਚਾਲੇ ਰਹਿ ਗਈਆਂ, ਪੂਰੀਆਂ ਨਹੀਂ ਕੀਤੀਆਂ ਗਈਆਂ, ਜਿਵੇਂ ਤੁਸੀਂ ਪਹਿਲਾਂ ਵੀ ਕਹਿੰਦੇ ਰਹੇ ਹੋ ਕਿ ਧੋਖਾ ਕੀਤਾ ਕੇਂਦਰ ਸਰਕਾਰ ਨੇ। ਪ੍ਰਾਪਤੀ ਹੁਣ ਤੱਕ ਦੀ ਹੋਈ ਹੈ ਇਸ ਦੂਜੇ ਪੜਾਅ ਦੇ ਵਿੱਚ?
ਦੇਖੋ, ਦੂਜੇ ਪੜਾਅ 'ਚ ਇਹੀ ਪ੍ਰਾਪਤੀ ਆ ਵੀ ਹਾਕਮ ਨੰਗੇ ਕਰਤੇ ਸੀ ਦੁਨੀਆ ਦੇ ਸਾਹਮਣੇ, ਔਰ ਹੁਣ ਵਿਕਸਿਤ ਭਾਰਤ ਤੋਂ ਪਿੱਛੇ ਆ ਕੇ ਹੁਣ ਹਿੰਦੂ ਮੁਸਲਮ ਤੇ ਖਲੋਣਾ ਪੈ ਰਿਹਾ, ਫਿਰ ਕੋ ਪੱਤਾ ਖੇਡਣਾ ਪੈ ਰਿਹਾ। ਇੰਨਾ ਚਿਹਰਾ ਭਾਜਪਾ ਦਾ ਸਾਡੇ ਅੰਦੋਲਨ ਤੋਂ ਪਹਿਲਾਂ ਨੰਗਾ ਨਹੀਂ ਸੀ ਹੋਇਆ ਹੈਗਾ ਜਿੰਨਾ ਹੁਣ ਨੰਗਾ ਹੋਇਆ, ਔਰ ਲੱਗ ਜੂਗਾ ਪਤਾ ਆਉਣ ਵਾਲੇ ਸਮੇਂ ਦੇ ਵਿੱਚ।
ਇੱਕ ਆਖਰੀ ਸਵਾਲ, ਕਿਉਂਕਿ ਉਹ ਜਿਹੜੀਆਂ ਪੰਜ ਸਾਹਮਣੇ ਤਸਵੀਰਾਂ ਨਜ਼ਰ ਆਉਂਦੀਆਂ, ਘੱਟੋ ਘੱਟ ਉਮੀਦ ਕਿਸ ਤੋਂ ਰੱਖਦੇ ਹੋ ਤੁਸੀਂ ਵੀ ਇਹ ਤਾਂ ਆ ਕੇ ਬਹਿ ਕੇ ਗੱਲ ਸੁਣ ਹੀ ਲੈਣ?
ਆਹ ਦੇਖੋ, ਉਮੀਦ ਕਿਸੇ ਤੋਂ ਵੀ ਨਹੀਂ ਰੱਖਦੇ। ਹੈਲਦੀ ਡੈਮੋਕ੍ਰੇਸੀ ਵਿੱਚ ਪੱਖ ਜਾਣਾ ਚਾਹੀਦਾ। ਤੁਸੀਂ ਮਾਧਿਅਮ ਜੇ, ਉਹ ਬੋਲਦੇ ਉਹਨਾਂ ਦਾ ਵੀ ਰਿਕਾਰਡਿੰਗ ਹੋਣਾ, ਅਸੀਂ ਬੋਲਦੇ ਸਾਡਾ ਵੀ ਹੈ। ਲੋਕ ਫੈਸਲਾ ਕਰ ਲੈਂਦੇ।